ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਸ਼ਾਮ ਹੋ ਗਈ ਮੈਂ ਖੜਾ ਸੀ ਸਵੇਰ ਦਾ। ਪੈਰ ਪੁੱਟ ਹੁੰਦਾ ਗਾਹਾਂ ਨਾ ਪਿਛਾਹਾਂ ਨੂੰ, ਕਾਤੋਂ ਖੋਲਿਆ ਏ ਹੌਸਲਾ ਦਲੇਰ ਦਾ। ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ। ਮੈਨੂੰ ਗਾਇਕੀ ਵਿਰਾਸਤ ਦੇ ਵਿੱਚ ਹੀ ਮਿਲੀ ਹੈ ਅਤੇ ਮੇਰੇ ਨਾਨਾ ਜੀ ਗਿਆਨੀ ਕਰਨੈਲ ਸਿੰਘ ਜੀ ਨਿਰਮਲ, ਉਹ ਮਤਲਬ ਢਾਡੀ ਜਥੇ ਦਾ ਕੰਮ ਕਰਦੇ ਸੀਗੇ, ਢਾਡੀ ਸੀਗੇ ਆਪ। ਅਤੇ ਮੈਂ ਥਰਡ ਕਲਾਸ ਤੋਂ ਆਪ ਗਾਉਂਦਾ ਆ ਰਿਹਾ, ਸਟਾਰਟ ਕੀਤਾ ਮੈਂ ਆਪਦਾ। ਨੂੰ ਹਾਰਮੋਨੀਅਮ ਮਤਲਬ ਥੋੜ੍ਹਾ ਬਹੁਤ ਆਉਂਦਾ ਸੀਗਾ ਜੀ, ਅਤੇ ਉਹਦੀ ਹੈਲਪ ਨਾਲ ਹੀ ਮੈਂ ਗਿਟਾਰ ਨੂੰ ਜ਼ਿਆਦਾ ਮਤਲਬ ਆਪਦੇ ਆਪ ਨੂੰ ਇੰਪਰੂਵ ਕੀਤਾ।
ਜੀ
YouTube ਤੋਂ ਮੈਂ ਕੁਝ ਸਿੱਖਿਆ, ਕੁਝ ਇਹਦੀ ਥਿਊਰੀ ਪੜ੍ਹੀ ਕਿ ਕਿੱਦਾਂ ਕਿੱਦਾਂ ਇਹਨੂੰ ਪਲੇਅ ਕਰਨਾ ਜਾਂ ਕੀ ਇਹਦੇ 'ਚ ਵੀ ਸਾਰੇ ਫੰਕਸ਼ਨਸ ਹੁੰਦੇ ਆ, ਕਿਵੇਂ ਕਿਹਨੂੰ ਯੂਜ਼ ਕਰਨਾ, ਇਹ ਸਾਰਾ ਕੁਝ ਮੈਂ YouTube ਤੋਂ ਹੀ ਸਿੱਖਿਆ। ਮੈਂ ਕੰਪੀਟੀਸ਼ਨ ਵੀ ਖੇਡੇ ਨੇ ਪਹਿਲਾਂ, ਜਿਵੇਂ ਕਿ ਰਾਈਜ਼ਿੰਗ ਸਟਾਰ ਹੈ DD Punjabi 2015 ਵੇਲੇ ਦਾ, ਅਤੇ ਉਦੋਂ ਮੈਂ ਉਹਦੇ 'ਚ ਵਿਨਰ ਸੀਗਾ, ਜੂਨੀਅਰ ਸੀਗਾ ਉਹ। ਅਤੇ ਫਿਰ ਮੈਂ ਕਿਸਮੇਂ ਕਿਤਨਾ ਹੈ ਦਮ 'ਚ ਵੀ ਪਾਰਟੀਸਪੇਟ ਕੀਤਾ, ਉਹਦੇ ਮੈਂ ਪ੍ਰੀ ਫਾਈਨਲ ਤੱਕ ਸੀਗਾ ਜੀ। ਅਤੇ ਇੱਕ ਮੈਂ ਵੋਇਸ ਆਫ ਪੰਜਾਬ 'ਚ ਵੀ ਗਿਆ, ਵੋਇਸ ਆਫ ਪੰਜਾਬ 'ਚ ਮੈਂ ਮੈਗਾ ਆਡੀਸ਼ਨ 'ਚੋਂ ਰਹਿ ਗਿਆ ਸੀਗਾ ਜੀ।
ਜੀ
ਹਾਂਜੀ, ਇਹ ਤਿੰਨ ਕੰਪੀਟੀਸ਼ਨ ਮਤਲਬ ਮੇਜਰ ਖੇਡੇ ਹੋਏ ਨੇ ਮੈਂ। ਜਿਹੜੇ ਮਤਲਬ ਮੇਰੇ ਦੋਨੋਂ Song ਆਏ, ਇੱਕ ਤਾਂ ਰੱਖੜੀ Song ਹੈ ਜੀ, ਇੱਕ 911। ਹਾਂਜੀ, ਦੋਵੇਂ Song ਮਤਲਬ ਮੈਂ ਆਪ ਹੀ ਕੰਪੋਜ਼ ਕੀਤੇ, ਲਿਰਿਕਸ ਮਤਲਬ ਮੇਰੇ ਪਾਪਾ ਜੀ ਦੇ ਨੇ ਅਤੇ ਗਾਏ ਮੈਂ ਆ Song ਦੋਨੋਂ, ਅਤੇ ਜੋ ਪੋਸਟ ਕੀਤੇ ਹੋਏ ਉਹ ਮੇਰੇ ਆਪਦੇ YouTube channel 'ਤੇ ਆ।
ਜੀ। malout live ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਰਾਮ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮਲੋਟ ਦੇ ਵਿੱਚ ਹੈਰੀ ਨਾਹਰ ਜੀ ਦੇ ਘਰ ਅਸੀਂ ਪਹੁੰਚੇ ਹਾਂ। ਇਹ ਹੋਣਹਾਰ ਤੇ ਉੱਭਰਦੇ ਹੋਏ ਗਾਇਕ ਨੇ। ਸੋ ਇਹਨਾਂ ਦੀ ਗਾਇਕੀ ਨੂੰ ਜਦੋਂ ਅਸੀਂ ਦੇਖਿਆ ਤਾਂ ਅਸੀਂ ਇਹਨਾਂ ਦੇ ਕੋਲ ਆਏ ਹਾਂ ਔਰ ਅਸੀਂ ਗੱਲ ਕਰਾਂਗੇ ਇਹਨਾਂ ਦੀ ਗਾਇਕੀ ਦੇ ਬਾਰੇ ਦੇ ਵਿੱਚ। ਨਾਲ ਨਾਲ ਮਲੋਟ ਵਾਸੀਆਂ ਤੋਂ ਅਸੀਂ ਉਮੀਦ ਕਰਾਂਗੇ, ਜੇਕਰ ਤੁਹਾਨੂੰ ਇਹਨਾਂ ਦੀ ਗਾਇਕੀ ਚੰਗੀ ਲੱਗਦੀ ਹੈ, ਇਹਨਾਂ ਦਾ ਜੋ ਟੈਲੈਂਟ ਹੈ ਸਿੰਗਿੰਗ ਦੇ ਪ੍ਰਤੀ, ਜੇਕਰ ਤੁਹਾਨੂੰ ਉਹ ਪਸੰਦ ਆਉਂਦਾ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨਾ ਹੈ, ਨਾਲ ਆਪਣੀ ਰਾਏ ਕਮੈਂਟਸ ਦੇ ਵਿੱਚ ਦੇਣੀ ਹੈ। ਸੋ ਆਓ ਹੈਰੀ ਜੀ ਨਾਲ ਗੱਲ ਕਰਦੇ ਹਾਂ, ਮਲੋਟ ਦੇ ਉੱਭਰਦੇ ਹੋਏ ਗਾਇਕ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਦੋ ਜਿਹੜੇ Song ਨੇ ਉਹ ਆਏ ਨੇ। ਹੈਰੀ ਜੀ, ਸਵਾਗਤ ਹੈ ਤੁਹਾਡਾ malout live ਵੱਲੋਂ। ਮਲੋਟ ਸ਼ਹਿਰ ਵਾਸੀਆਂ ਦੇ ਵੱਲੋਂ ਅਸੀਂ ਜੋ ਸਹਿਯੋਗ ਹੈ ਉਸ ਦੀ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਗਾਇਕੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੈ ਕੇ ਆਓਗੇ। ਸੋ ਕੀ ਕਹਿੰਦੇ ਹੋ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ malout live ਵਾਲਿਆਂ ਦਾ ਮਤਲਬ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਘਰ ਪਹੁੰਚੇ ਮੈਨੂੰ ਮਿਲਣ ਦੇ ਵਾਸਤੇ ਅਤੇ ਅੱਜ ਮੇਰਾ ਇੰਟਰਵਿਊ ਕਰ ਰਹੇ ਹੋ ਤਾਂ ਕਿ ਮੈਂ ਸਾਰੇ ਮਲੋਟ ਵਾਸੀਆਂ ਦੇ ਰੂਬਰੂ ਹੋ ਸਕਾਂ। ਅਤੇ ਮੈਂ ਚਾਹੁੰਦਾ ਵੀ ਉਮੀਦ ਹੈ ਵੀ ਤੁਹਾਨੂੰ ਮੇਰੇ ਦੋਵੇਂ ਪ੍ਰੋਜੈਕਟ ਵਧੀਆ ਲੱਗੇ ਹੋਣ, ਤੁਸੀਂ ਸੁਣਿਓ ਅਤੇ ਮੈਨੂੰ ਜ਼ਰੂਰ ਦੱਸਿਓ ਕਿ ਕਿੱਦਾਂ ਦੇ ਲੱਗੇ। ਅਤੇ ਆਜੋ ਗੱਲਬਾਤ ਕਰਦੇ।
ਸੋ ਸਰ, ਅਸੀਂ ਚਾਹਾਂਗੇ ਕਿ ਤੁਸੀਂ ਦੋ ਹਰਫ ਆਪਣੇ ਗੀਤ 911, ਜੋ ਕਿ ਅਸੀਂ ਹੁਣੇ ਜੋ ਤੁਹਾਡੇ ਵੱਲੋਂ ਜਿਹੜਾ ਗਾਇਆ ਗਿਆ ਹੈ, ਬਹੁਤ ਅੱਛਾ Song ਹੈ, ਤੁਸੀਂ ਸਾਡੇ ਦਰਸ਼ਕਾਂ ਦੇ ਲਈ ਗਾਓ।
ਜ਼ਰੂਰ ਜੀ। ਹੋ ਜੱਟਾ ਕੰਮ ਤੇਰੇ ਨੇ ਪੁੱਠੇ ਵੇ, ਨਾ ਤੂੰ ਸੁਬ੍ਹਾ ਸਵੇਰੇ ਉੱਠੇ। ਕੰਮ ਤੇਰੇ ਨੇ ਪੁੱਠੇ ਵੇ, ਨਾ ਤੂੰ ਸੁਬ੍ਹਾ ਸਵੇਰੇ ਉੱਠੇ। ਵੇ ਰਾਤੀ ਡੱਫੀ ਲਾਣ ਹੁੰਦੀ, ਵੇ ਤੂੰ ਫਿਰੇ ਘੜੀਸਦਾ ਲੱਤਾਂ ਵੇ ਜਿਵੇਂ ਵਿੱਚ ਨੀ ਜਾਨ ਹੁੰਦੀ। ਹਾਂ ਫਿਰੇ ਘੜੀਸਦਾ ਲੱਤਾਂ ਵੇ ਜਿਵੇਂ ਵਿੱਚ ਨੀ ਜਾਨ ਹੁੰਦੀ। ਹੋ ਐਵੇਂ ਭਰਨਾ ਜੱਟੀਏ ਹੌਕੇ ਨੀ, ਤੇਰਾ ਜੱਟ ਤਾਂ ਬਿਲਕੁਲ ਓਕੇ। ਭਰਨਾ ਜੱਟੀਏ ਹੌਕੇ ਨੀ, ਤੇਰਾ ਜੱਟ ਤਾਂ ਬਿਲਕੁਲ ਓਕੇ। ਸੁਬ੍ਹਾ ਤਾਂ ਲੱਗੀ ਤੋੜ ਹੁੰਦੀ। ਹੋ ਜੱਟ 911 ਵਰਗਾ ਨੀ ਧੱਕੇ ਦੀ ਲੋੜ ਹੁੰਦੀ। ਜੱਟ 911 ਵਰਗਾ ਨੀ ਧੱਕੇ ਦੀ ਲੋੜ ਹੁੰਦੀ।
ਜੱਟ 911 ਵਰਗਾ ਨਹੀਂ ਧੱਕੇ ਦੀ ਲੋੜ ਹੁੰਦੀ। ਇਸ ਤੋਂ ਇਲਾਵਾ ਵੀ ਕੋਈ Song ਤੁਹਾਡੇ ਜਿਹੜੇ ਆਏ ਆ?
ਹਾਂਜੀ, ਇੱਕ ਮੇਰਾ ਰੱਖੜੀ Song ਆਇਆ ਹੋਇਆ ਅਤੇ ਦੋ ਲਾਈਨਾਂ ਮੈਂ ਤੁਹਾਨੂੰ ਉਹਦੀਆਂ ਵੀ ਸੁਣਾ ਦਿੰਦਾ।
ਜੀ। ਜੀ।
ਭਾਗਾਂ ਵਾਲੀਆਂ ਨੇ ਭੈਣਾਂ ਵੀਰ ਜਿਨ੍ਹਾਂ ਕੋਲ, ਹੀਰਿਆਂ ਤੋਂ ਮਹਿੰਗੇ ਜਿਹੜੇ ਹੋਣੇ ਅਨਮੋਲ। ਭਾਗਾਂ ਵਾਲੀਆਂ ਨੇ ਭੈਣਾਂ ਵੀਰ ਜਿਨ੍ਹਾਂ ਕੋਲ, ਹੀਰਿਆਂ ਤੋਂ ਮਹਿੰਗੇ ਜਿਹੜੇ ਹੋਣੇ ਅਨਮੋਲ। ਰੱਬਾ ਬਾਂਹ ਕਿਸੇ ਵੀਰ ਦੀ ਨਾ ਹੋਵੇ ਹੁਣ ਸੱਖਣੀ, ਹੋ ਮੇਰੇ ਸੋਹਣੇ ਵੀਰ ਦੇ, ਸੋਹਣੇ ਜਿਹੇ ਵੀਰ ਦੇ ਸਜਾਵਾਂ ਰੱਖੜੀ। ਮੇਰੇ ਸੋਹਣੇ ਵੀਰ ਦੇ, ਸੋਹਣੇ ਜਿਹੇ ਵੀਰ ਦੇ ਸਜਾਵਾਂ ਰੱਖੜੀ, ਮੇਰੇ ਸੋਹਣੇ ਵੀਰ ਦੇ।
ਸੋ ਹੈਰੀ ਜੀ, ਜੋ ਕਿ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਉੱਭਰਦੇ ਹੋਏ ਗਾਇਕ, ਜਿਨ੍ਹਾਂ ਦੇ ਦੋ ਗੀਤ ਹੁਣ ਤੱਕ ਆਏ ਨੇ ਔਰ ਦੋਵੇਂ ਗੀਤ ਉਹਨਾਂ ਨੇ ਤੁਹਾਨੂੰ ਜਿਹੜੇ ਗਾ ਕੇ ਵੀ ਸੁਣਾਏ ਆ। ਸੋ ਮਲੋਟ ਦੇ ਇਹ ਵਾਸੀ, ਤਾਂ ਇਹਨਾਂ ਦੀ ਬੈਕ ਹੈਂਡ ਜੋ ਵੀ ਹਿਸਟਰੀ ਹੈ ਉਹਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਾਂਗੇ। ਸਰ, ਕਿਵੇਂ ਤੁਸੀਂ ਜਿਵੇਂ ਸਿੰਗਿੰਗ ਦੇ ਵਿੱਚ ਆਉਂਦੇ ਹੋ, ਕਦੋਂ ਤੋਂ ਗਾ ਰਹੇ ਆ, ਕੀ ਸਿਲਸਿਲਾ ਸ਼ੁਰੂ ਕਿੱਦਾਂ ਹੁੰਦਾ ਹੈ?
ਇਹ ਸਿਲਸਿਲਾ ਸਾਡੇ ਘਰ ਤੋਂ ਹੀ ਸਟਾਰਟ ਹੋ ਰਿਹਾ ਜੀ, ਕਿਉਂਕਿ ਮੈਨੂੰ ਗਾਇਕੀ ਵਿਰਾਸਤ ਦੇ ਵਿੱਚ ਹੀ ਮਿਲੀ ਹੈ। ਅਤੇ ਮੇਰੇ ਨਾਨਾ ਜੀ ਗਿਆਨੀ ਕਰਨੈਲ ਸਿੰਘ ਜੀ ਨਿਰਮਲ, ਉਹ ਮਤਲਬ ਢਾਡੀ ਜਥੇ ਦਾ ਕੰਮ ਕਰਦੇ ਸੀਗੇ, ਢਾਡੀ ਸੀਗੇ ਆਪ।
ਅਤੇ ਮੈਂ ਥਰਡ ਕਲਾਸ ਤੋਂ ਆਪ ਗਾਉਂਦਾ ਆ ਰਿਹਾ, ਸਟਾਰਟ ਕੀਤਾ ਮੈਂ ਆਪਦਾ।
ਯਾਨੀ ਨਾਨਾ ਜੀ ਨੂੰ ਦੇਖ ਕੇ ਹੀ ਜਿਹੜੀ ਤੁਹਾਨੂੰ ਹੈਗੀ ਆ ਉਹ ਗਾਇਕੀ ਦੇ ਵਿੱਚ ਤੁਸੀਂ ਆਏ ਹੋ।
ਹਾਂਜੀ। ਹਾਂਜੀ।
ਉਹਨਾਂ ਨੂੰ ਦੇਖ ਕੇ ਗਾਉਣ ਦੀ ਤੁਹਾਡੇ ਮਨ ਦੇ ਵਿੱਚ ਲਾਲਸਾ ਆਉਂਦੀ ਹੈ ਕਿ ਮੈਂ ਵੀ ਗਾਵਾਂ।
ਹਾਂਜੀ ਹਾਂਜੀ।
ਕਿਹੜੀ ਤੀਜੀ ਕਲਾਸ ਤੋਂ?
ਹਾਂਜੀ, ਥਰਡ ਕਲਾਸ ਤੋਂ ਹੀ।
ਜੀ, ਔਰ ਤੀਜੀ ਕਲਾਸ ਤੋਂ ਕਿਵੇਂ ਸ਼ੁਰੂਆਤ ਹੁੰਦੀ ਆ?
ਤੀਜੀ ਕਲਾਸ ਤੋਂ ਹੀ ਮਤਲਬ ਜਿਵੇਂ ਆਪਣੇ ਐਨੂਅਲ ਫੰਕਸ਼ਨ ਹੁੰਦੇ ਆ ਸਕੂਲ ਦੇ ਵਿੱਚ, ਉੱਦਾਂ ਐਨੂਅਲ ਫੰਕਸ਼ਨ ਵਾਸਤੇ ਮਤਲਬ ਨਾਮ ਲਿਖੇ ਜਾ ਰਹੇ ਸੀਗੇ ਵੀ ਕਿੰਨਾ ਕਿੰਨਾ ਨੇ ਪਾਰਟੀਸਪੇਟ ਕਰਨਾ। ਮੈਂ ਉੱਦਾਂ ਆਪਦਾ ਨਾਮ ਲਿਖਾਇਆ, ਫਿਰ ਕਲਾਸ 'ਚ ਪਹਿਲਾਂ ਗਾਇਆ ਅਤੇ ਜਦੋਂ ਕਲਾਸ 'ਚ ਗਾਇਆ ਤਾਂ ਫਿਰ ਟੀਚਰ ਕਹਿੰਦੇ ਕਹਿੰਦੇ ਕਿ ਫੰਕਸ਼ਨ 'ਤੇ ਵੀ ਗਾ ਕੇ ਦੇਖਣਾ। ਬਸ ਉੱਥੋਂ ਤੋਂ ਹੀ ਜਰਨੀ ਸਟਾਰਟ ਹੋ ਗਈ ਜੀ।
ਤਾਂ ਫਿਰ ਜੇ ਆਪਾਂ ਹੋਰ ਗੱਲ ਕਰੀਏ ਤਾਂ ਸ਼ੁਰੂਆਤ ਸਕੂਲ ਤੋਂ ਹੁੰਦੀ ਆ, ਐਨੂਅਲ ਫੰਕਸ਼ਨਸ ਦੇ ਵਿੱਚ ਤੁਸੀਂ ਗਾਇਆ, ਉੱਥੋਂ ਜਰਨੀ ਸਟਾਰਟ ਹੁੰਦੀ ਆ।
ਹਾਂਜੀ। ਹਾਂਜੀ।
ਤਾਂ ਅੱਗੇ ਵੀ ਤੁਸੀਂ ਕੁਛ ਜਿਹੜਾ ਹੈਗਾ ਲਾਈਕ ਹੋਰ ਕੰਪੀਟੀਸ਼ਨਸ ਵਗੈਰਾ ਦੇ ਵਿੱਚ ਆਉਂਦੇ ਹੋ ਜਾਂ ਫਿਰ ਡਾਇਰੈਕਟ ਜਿਹੜਾ ਹੈਗਾ ਵੀ ਉਹ ਸਿੰਗਿੰਗ ਦੇ ਵਿੱਚ ਹੀ ਆ ਜਾਂਦੇ ਹੋ ਤੁਸੀਂ?
ਨਹੀਂ ਨਹੀਂ ਜੀ, ਮੈਂ ਕੰਪੀਟੀਸ਼ਨ ਵੀ ਖੇਡੇ ਨੇ ਪਹਿਲਾਂ, ਜਿਵੇਂ ਕਿ ਰਾਈਜ਼ਿੰਗ ਸਟਾਰ ਹੈ DD Punjabi 2015 ਵੇਲੇ ਦਾ, ਅਤੇ ਉਦੋਂ ਮੈਂ ਉਹਦੇ 'ਚ ਵਿਨਰ ਸੀਗਾ, ਜੂਨੀਅਰ ਸੀਗਾ ਉਹ।
ਜੀ। ਜੀ।
ਅਤੇ ਫਿਰ ਮੈਂ ਕਿਸਮੇਂ ਕਿਤਨਾ ਹੈ ਦਮ 'ਚ ਵੀ ਪਾਰਟੀਸਪੇਟ ਕੀਤਾ, ਉਹਦੇ ਮੈਂ ਪ੍ਰੀ ਫਾਈਨਲ ਤੱਕ ਸੀਗਾ ਜੀ। ਅਤੇ ਇੱਕ ਮੈਂ ਵੋਇਸ ਆਫ ਪੰਜਾਬ 'ਚ ਵੀ ਗਿਆ, ਵੋਇਸ ਆਫ ਪੰਜਾਬ 'ਚ ਮੈਂ ਮੈਗਾ ਆਡੀਸ਼ਨ 'ਚੋਂ ਰਹਿ ਗਿਆ ਸੀਗਾ ਜੀ।
ਜੀ।
ਹਾਂਜੀ, ਇਹ ਤਿੰਨ ਕੰਪੀਟੀਸ਼ਨ ਮਤਲਬ ਮੇਜਰ ਖੇਡੇ ਹੋਏ ਨੇ ਮੈਂ।
ਜੀ, ਯਾਨੀ ਲੋਕਲ ਅਗਰ ਆਪਣੇ ਸਿਟੀ ਲੈਵਲ ਦੇ ਉੱਤੇ ਜਾਂ ਡਿਸਟ੍ਰਿਕਟ ਲੈਵਲ 'ਤੇ, ਸਟੇਟ ਲੈਵਲ 'ਤੇ ਜੇਕਰ ਕੋਈ ਪ੍ਰੋਗਰਾਮ ਹੁੰਦੇ ਆ ਸਿੰਗਿੰਗ ਦੇ ਤਾਂ ਤੁਸੀਂ ਪਾਰਟੀਸਪੇਟ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ, ਜਿਹੜੇ ਮਤਲਬ ਆਪਣੇ ਸਕੂਲ 'ਚ ਹੁੰਦੇ ਆ ਜੀ ਕੰਪੀਟੀਸ਼ਨ ਹੈ ਨਾ ਸਿੰਗਿੰਗ ਵਗੈਰਾ ਦੇ, ਅਤੇ ਉਹਨਾਂ 'ਤੇ ਵੀ ਮੈਂ ਮਤਲਬ ਸਟੇਟ 'ਚੋਂ ਮੇਰੀ ਸੈਕਿੰਡ ਪੋਜੀਸ਼ਨ ਹੈ ਜੀ ਉਹਨਾਂ 'ਚੋਂ ਵੀ। ਉਹ ਵੀ ਖੇਡਦੇ ਆ ਮਤਲਬ ਫੋਕ ਸੌਂਗ ਵਗੈਰਾ 'ਚ ਜਾਂ ਗਜ਼ਲ ਵਗੈਰਾ ਜਾਂ ਯੂਥ ਫੈਸਟੀਵਲ ਹੁੰਦੇ ਸੀਗੇ ਕਾਲਜ ਦੇ, ਉਹਨਾਂ 'ਚ ਵੀ।
ਤਾਂ ਜੇ ਆਪਾਂ ਗੱਲ ਕਰੀਏ ਵੀ ਤੁਹਾਨੂੰ ਸ਼ੌਂਕ ਹੈ ਜਾਂ ਫਿਰ ਸ਼ੌਂਕ ਹੈ ਜੀ?
ਸ਼ੌਂਕ ਹੀ ਹੈ ਜੀ।
ਓਕੇ, ਤਾਂ ਸ਼ੌਂਕ ਜਿਹਨੂੰ ਆਪਾਂ ਕਹਿ ਦਈਏ ਪਰਿਵਾਰ ਦੇ ਵਿੱਚੋਂ ਜਿਸ ਤਰ੍ਹਾਂ ਵਿਰਾਸਤ ਤੁਹਾਡੇ ਕੋਲ ਆਇਆ, ਤਾਂ ਫਿਰ ਤੁਸੀਂ ਉਸ ਰਸਤੇ 'ਤੇ ਗਏ ਹੋ।
ਹਾਂਜੀ।
ਜੇ ਕੰਪੀਟੀਸ਼ਨਸ ਦੀ ਆਪਾਂ ਗੱਲ ਕੀਤੀ ਆ, ਤੁਹਾਡੇ ਹੱਥ 'ਚ ਗਿਟਾਰ ਫੜਿਆ ਹੋਇਆ, ਸ਼ੌਂਕ ਹੈ ਪਰ ਸਿੱਖਿਆ ਕਿੱਦਾਂ ਹੈ, ਕਿਵੇਂ? ਮਤਲਬ ਸਿੱਖਣਾ ਤਾਂ ਪੈਂਦਾ ਹੀ ਹੈ ਫਿਰ ਵੀ।
ਹਾਂਜੀ ਹਾਂਜੀ।
ਜੀ।
ਗਿਟਾਰ ਮੈਂ ਮਤਲਬ ਆਪ ਹੀ ਸਿੱਖਿਆ, ਮੈਨੂੰ ਹਾਰਮੋਨੀਅਮ ਮਤਲਬ ਥੋੜ੍ਹਾ ਬਹੁਤ ਆਉਂਦਾ ਸੀਗਾ ਜੀ, ਅਤੇ ਉਹਦੀ ਹੈਲਪ ਨਾਲ ਹੀ ਮੈਂ ਗਿਟਾਰ ਨੂੰ ਜ਼ਿਆਦਾ ਮਤਲਬ ਆਪਦੇ ਆਪ ਨੂੰ ਇੰਪਰੂਵ ਕੀਤਾ।
ਜੀ।
YouTube ਤੋਂ ਮੈਂ ਕੁਝ ਸਿੱਖਿਆ, ਕੁਝ ਇਹਦੀ ਥਿਊਰੀ ਪੜ੍ਹੀ ਕਿ ਕਿੱਦਾਂ ਕਿੱਦਾਂ ਇਹਨੂੰ ਪਲੇਅ ਕਰਨਾ ਜਾਂ ਕੀ ਇਹਦੇ 'ਚ ਵੀ ਸਾਰੇ ਫੰਕਸ਼ਨਸ ਹੁੰਦੇ ਆ, ਕਿਵੇਂ ਕਿਹਨੂੰ ਯੂਜ਼ ਕਰਨਾ, ਇਹ ਸਾਰਾ ਕੁਝ ਮੈਂ YouTube ਤੋਂ ਹੀ ਸਿੱਖਿਆ ਜੀ।
ਯਾਨੀ ਇਹਦੀ ਕੋਈ ਤੁਸੀਂ ਆਪਣੇ ਵੱਲੋਂ ਉਸਤਾਦ ਕੋਈ ਨਹੀਂ ਧਾਰਿਆ। ਜੇ ਆਪਾਂ ਗੱਲ ਕਰੀਏ ਕਿ ਤੁਸੀਂ ਗਿਟਾਰ ਜਿਹੜੀ ਹੈ ਉਹ ਕਿਸੇ ਤੋਂ ਸਿੱਖੀ ਨਹੀਂ, ਤਾਂ ਜੋ ਆਪਾਂ ਹਾਰਮੋਨੀਅਮ ਦੀ ਗੱਲ ਕਰੀਏ, ਤੁਸੀਂ ਹਾਰਮੋਨੀਅਮ ਵੀ ਕਿਸੇ ਤੋਂ ਵਜਾਉਣਾ ਨਹੀਂ ਸਿੱਖਿਆ।
ਨਹੀਂ ਜੀ। ਹਾਂਜੀ। ਨਹੀਂ।
ਮਤਲਬ ਅੰਦਰੋਂ ਜਿਸ ਤਰ੍ਹਾਂ ਨਾਲ ਆਪਾਂ ਗੱਲ ਕਰਦੇ ਪਏ ਕਿ ਤੁਹਾਨੂੰ ਸ਼ੌਂਕ ਆ, ਅੰਦਰੋਂ ਆਵਾਜ਼ ਆਈ ਔਰ ਆਪਾਂ ਉਸ ਨੂੰ ਔਨਲਾਈਨ ਜਿਵੇਂ YouTube ਦੇ ਮਾਧਿਅਮ ਨਾਲ ਹੀ ਤੁਸੀਂ ਸਿੱਖਣ ਦੀ ਕੋਸ਼ਿਸ਼ ਕੀਤੀ ਔਰ ਸਿੱਖ ਵੀ ਲਿਆ।
ਹਾਂਜੀ। ਹਾਂਜੀ।
ਜੀ, ਤੇ ਫਿਰ ਗੱਲ ਕਰਾਂਗੇ ਗਾਇਕੀ ਦੇ ਲਈ ਤਾਂ ਕਹਿੰਦੇ ਕਿ ਗੁਰੂ ਤੋਂ ਬਿਨਾਂ ਗਿਆਨ ਨਹੀਂ, ਤਾਂ ਉਸਤਾਦ ਜਿਹੜਾ ਹੈਗਾ ਤਾਂ ਜ਼ਰੂਰੀ ਆ, ਕਿਉਂਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਸਿੰਗਿੰਗ ਹੋਣੀ ਆ ਉਹਦੀ ਸਾਰੀ ਸਿਖਲਾਈ ਤਾਂ ਉਹ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਵਿੱਚ ਆਈ?
ਹਾਂਜੀ। ਮਤਲਬ ਮੈਂ ਪਹਿਲਾਂ ਅਸੀਂ ਪਿੰਡ ਰਹਿੰਦੇ ਸੀਗੇ ਜੀ, ਪਿੰਡ ਮਿੱਡਾ, ਅਤੇ ਉੱਥੇ ਨਾਲ ਹੀ ਪਿੰਡ ਮੋਹਲਾਂ ਤੋਂ ਮੇਰੇ ਉਸਤਾਦ ਜੀ ਨੇ, ਉਸਤਾਦ ਗੁਰਨੇਕ ਸਿੰਘ ਜੀ, ਅਤੇ ਮਤਲਬ ਉਹਨਾਂ ਤੋਂ ਹੀ ਮੈਂ ਆਪਦੀ ਸਾਰੀ ਸਟਾਰਟਿੰਗ ਤੋਂ ਸਿੱਖਿਆ ਲਈ ਹੈ।
ਜੀ ਜੀ
ਜਦੋਂ ਰਾਈਜ਼ਿੰਗ ਸਟਾਰ ਮੈਂ ਵੀ ਕੰਪੀਟੀਸ਼ਨ ਖੇਡਿਆ, ਉਦੋਂ ਉਹਨਾਂ ਨੇ ਹੀ ਮਤਲਬ ਮੈਨੂੰ ਸਾਰਾ ਸਿਖਾਇਆ ਵੀ ਕਿਵੇਂ ਕਿਵੇਂ ਦੇ Song ਕਰਨੇ ਆ, Song selection ਸਾਰੀ ਕਿਵੇਂ ਕਰਨੀ ਹੈ, ਕੀ ਮਤਲਬ ਸਾਰਾ ਕੁਛ ਉਹਨਾਂ ਨੇ ਟੋਟਲੀ ਉਹਨਾਂ ਨੇ ਪਰਫੋਰਮ ਕਰਵਾਇਆ ਜੀ।
ਜੀ।
ਹਾਂਜੀ।
ਤੇ ਫਿਰ ਜੇ ਆਪਾਂ ਗੱਲ ਕਰੀਏ ਕਿਸ ਤਰ੍ਹਾਂ ਦੇ ਤੁਸੀਂ ਗੀਤ ਗਾਉਂਦੇ ਹੋ ਜਾਂ ਫਿਰ ਤੁਹਾਡਾ ਟੇਸਟ ਕਿੱਦਾਂ ਦਾ ਹੈ, ਕੀ ਕੁਝ ਤੁਸੀਂ, ਜੇ ਆਪਾਂ ਗੱਲ ਕਰੀਏ ਅੱਜ ਦੇ ਸਮਾਜ ਨੂੰ ਜਿਹੜੀ ਹੈਗੀ ਆ ਬਿਹਤਰੀ ਦੀ ਲੋੜ ਹੈ, ਤਾਂ ਕਿਵੇਂ ਜਿਹੜੀ ਹੈਗੀ ਹੈ ਸਿੰਗਿੰਗ ਤੁਸੀਂ ਪਿਕ ਕਰਦੇ ਹੋ, ਕਿਵੇਂ ਦੇ ਗੀਤ ਗਾਣਾ ਚਾਹੁੰਦੇ ਹੋ, ਸਮਾਜ ਦੇ ਲਈ ਕੀ ਕੁਝ ਕਰਨਾ ਚਾਹੁੰਦੇ ਹੋ, ਕਿਉਂਕਿ ਅੱਜ ਸਮਾਜ ਨੂੰ ਜ਼ਰੂਰਤ ਹੈ, ਤਾਂ ਕੀ ਕਰਨਾ ਚਾਹੁੰਦੇ ਹੋ ਤੁਸੀਂ ਜੀ?
ਹਾਂਜੀ। ਮੈਨੂੰ ਜ਼ਿਆਦਾ ਮਤਲਬ ਜਿਵੇਂ ਮੈਂ ਹੁਣ ਕਹਿ ਦਾਂ ਤਾਂ ਮੈਨੂੰ ਸਤਿੰਦਰ ਸਰਤਾਜ ਜੀ ਦੇ Song ਜ਼ਿਆਦਾ ਵਧੀਆ ਲੱਗਦੇ ਨੇ, ਜਿਵੇਂ ਕਿਉਂਕਿ ਉਹਨਾਂ ਦੇ ਰੂਹਦਾਰੀ ਦੇ Song ਨੇ, ਮਤਲਬ ਰੂਹ ਨੂੰ ਛੂਹਣ ਵਾਲੇ, ਉਹ ਮੈਨੂੰ ਵਧੀਆ ਲੱਗਦੇ ਹੈ ਅਤੇ ਜ਼ਿਆਦਾ ਮੈਂ ਗਾਉਂਦਾ ਵੀ ਉਹਨਾਂ ਨੂੰ ਆ ਅਤੇ ਸਟਾਈਲ ਵੀ ਜ਼ਿਆਦਾ ਉਹਨਾਂ ਦਾ ਹੀ ਮਤਲਬ ਕਾਪੀ ਕਰਦਾ। ਹਾਂਜੀ।
ਤਾਂ ਫਿਰ ਇੱਕ ਗੀਤ ਜਿਹੜਾ ਤੁਸੀਂ ਹੈਗਾ ਸਤਿੰਦਰ ਸਰਤਾਜ, ਜਿਸ ਤਰ੍ਹਾਂ ਤੁਸੀਂ ਸਟਾਈਲ ਕਹਿ ਰਹੇ ਹੋ ਕਿ ਕਾਪੀ ਕਰਦਾ, ਤਾਂ ਕੀ ਤੁਸੀਂ ਸੁਣਾ ਸਕਦੇ ਹੋ ਜੀ?
ਹਾਂਜੀ। ਹਾਂਜੀ ਹਾਂਜੀ, ਜ਼ਰੂਰ।
ਜੀ।
ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਸ਼ਾਮ ਹੋ ਗਈ ਮੈਂ ਖੜਾ ਸੀ ਸਵੇਰ ਦਾ, ਪੈਰ ਪੁੱਟ ਹੁੰਦਾ ਗਾਹਾਂ ਨਾ ਪਿਛਾਹਾਂ ਨੂੰ, ਕਾਤੋਂ ਖੋਲਿਆ ਏ ਹੌਸਲਾ ਦਲੇਰ ਦਾ। ਜੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ। ਹੋ ਯਾਦਾਂ ਸਾਰੀਆਂ ਹੀ ਸਾਂਭ ਸਾਂਭ ਰੱਖੀਆਂ, ਅਸੀਂ ਚਿਰਾਂ ਤੋਂ ਵਿਛਾ ਕੇ ਬੈਠੇ ਅੱਖੀਆਂ, ਭਾਵੇਂ ਆਸਾਂ ਦਿਆਂ ਚਿਹਰਿਆਂ ਤੇ ਨੂਰ ਨਹੀਂ, ਪਰ ਸੱਧਰਾਂ ਤਾਂ ਪੂਰੀਆਂ ਸੁਣੱਖੀਆਂ। ਤਾਂ ਹੀ ਖਿਆਲ ਤੇਰਾ, ਤਾਂ ਹੀ ਖਿਆਲ ਤੇਰਾ, ਤਾਂ ਹੀ ਖਿਆਲ ਤੇਰਾ ਵਾਰੀ ਵਾਰੀ ਘੇਰਦਾ, ਸ਼ਾਮ ਹੋ ਗਈ ਮੈਂ ਖੜਾ ਸੀ ਸਵੇਰ ਦਾ, ਪੈਰ ਪੁੱਟ ਹੁੰਦਾ ਗਾਹਾਂ ਨਾ ਪਿਛਾਹਾਂ ਨੂੰ, ਕਾਤੋਂ ਖੋਲਿਆ ਏ ਹੌਸਲਾ ਦਲੇਰ ਦਾ।
Thank you ਜੀ।
ਸੋ ਹੈਰੀ ਜੀ, ਕਿੱਦਾਂ ਦੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਕਿੱਦਾਂ ਦੀ ਗਾਇਕੀ ਹੈਰੀ ਜੀ ਖੁਦ ਗਾਣਾ ਪਸੰਦ ਕਰਦੇ ਆ ਜਾਂ ਸੋਚਦੇ ਆ ਕਿ ਇਸ ਤਰ੍ਹਾਂ ਦੀ ਗਾਇਕੀ ਜਿਹੜੀ ਹੋਣੀ ਚਾਹੀਦੀ ਆ?
ਮੈਂ ਮਤਲਬ ਜ਼ਿਆਦਾ ਸੂਫੀ ਟੱਚ ਹੈ ਜਿਹੜਾ ਜੀ, ਉਹਨੂੰ ਜ਼ਿਆਦਾ ਪਸੰਦ ਕਰਦਾ। ਮਤਲਬ ਇੱਕ ਰੂਹ ਨੂੰ ਛੂਹਣ ਵਾਲਾ ਹੋਵੇ, ਮਤਲਬ ਅੰਦਰੋਂ ਜਿਹੜੀ ਖੁਸ਼ੀ ਹੈ ਨਾ ਸੰਗੀਤ ਨੂੰ ਗਾ ਕੇ ਮਿਲਦੀ ਹੈ ਜਿਹੜੀ, ਉਹ ਮੈਂ ਲੋਕਾਂ ਸਾਹਮਣੇ ਪੇਸ਼ ਕਰਨਾ ਚਾਹੁੰਦਾ ਜੀ।
ਜੀ।
ਹਾਂਜੀ।
ਤੁਸੀਂ ਖੁਦ ਵੀ ਸੂਫੀ ਦੇ ਵਿੱਚ ਰਿਆਜ਼ ਕਰਦੇ ਹੋ, ਪਲੇ ਕਰਦੇ ਹੋ, ਇੱਦਾਂ ਕਰਕੇ ਸਿੰਗਿੰਗ ਕਰਦੇ ਹੋ?
ਹਾਂਜੀ। ਹਾਂਜੀ।
ਰਿਆਜ਼ ਘਰ ਹੀ ਹੁੰਦਾ ਜਾਂ ਫਿਰ ਕਿਸੇ ਤੁਸੀਂ ਜਗ੍ਹਾ ਦੇ ਉੱਤੇ ਕਰਦੇ ਹੋ?
ਨਹੀਂ, ਰਿਆਜ਼ ਮੈਂ ਘਰ ਹੀ ਕਰਦਾ ਜੀ ਸਾਰਾ।
ਜੀ।
ਹਾਂਜੀ।
ਔਰ ਜੇ ਆਪਾਂ ਗੱਲ ਕਰੀਏ ਆਉਣ ਵਾਲੇ ਜੇ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਹੁਣ ਤੱਕ ਜਿਹੜੇ Song ਆਏ ਨੇ, ਇਹ ਕਿਵੇਂ ਤੁਸੀਂ ਸੋਚਦੇ ਹੋ ਕਿ ਯਾਰ ਆਪਾਂ ਨੂੰ ਜਿਹੜੇ ਹੈਗੇ ਆ ਗੀਤ ਆ ਉਹ ਰਿਕਾਰਡ ਕਰਨੇ ਚਾਹੀਦੇ ਆ, ਔਰ ਇਹ ਮਤਲਬ ਕਿੱਦਾਂ ਇਹਦੀ ਪ੍ਰੋਡਕਸ਼ਨ ਕਿੱਥੋਂ ਹੁੰਦੀ ਆ, ਤਾਂ ਇਹ ਮਤਲਬ ਕਿਹੜੇ ਚੈਨਲ ਦੇ ਉੱਪਰ ਜਿਹੜੇ ਹੈਗੇ ਆ ਇਹ ਤੁਹਾਡੇ ਜਿਹੜੇ ਗੀਤ ਉਹ ਆਏ ਆ?
ਹਾਂਜੀ, ਜਿਹੜੇ ਮਤਲਬ ਮੇਰੇ ਦੋਨੋਂ Song ਆਏ, ਇੱਕ ਤਾਂ ਰੱਖੜੀ Song ਹੈ ਜੀ, ਇੱਕ 911। ਹਾਂਜੀ।
ਜੀ।
ਦੋਵੇਂ Song ਮਤਲਬ ਮੈਂ ਆਪ ਹੀ ਕੰਪੋਜ਼ ਕੀਤੇ ਆ। ਲਿਰਿਕਸ ਹੈ ਜਿਹੜੇ ਮੇਰੇ ਫਾਦਰ ਸਾਹਿਬ ਜੀ ਨੇ ਦਿੱਤੇ ਹੋਏ ਆ, ਹਰਵੰਤ ਮਾਸਟਰ ਜੀ ਨੇ।
ਵਾਹ ਜੀ ਵਾਹ, ਵਾਹ ਜੀ ਵਾਹ। ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਤੁਹਾਨੂੰ ਜਿਹੜੀ ਸਿੰਗਿੰਗ ਆ ਉਹ ਤੁਹਾਨੂੰ ਵਿਰਾਸਤ 'ਚ ਮਿਲੀ ਆ, ਤਾਂ ਤੁਸੀਂ ਨਾਨਾ ਜੀ ਦਾ ਨਾਂ ਲਿਆ, ਬਟ ਤੁਸੀਂ ਇਹ ਗੱਲ ਨਹੀਂ ਦੱਸੀ ਸੀ ਕਿ ਫਾਦਰ ਸਾਹਿਬ ਜਿਹੜੇ ਖੁਦ ਜਿਹੜੇ ਲਿਰਿਕਸ ਉਹਨਾਂ ਦੇ ਵੱਲੋਂ ਦਿੱਤੇ ਹੋਏ ਆ।
ਅਤੇ ਹਾਂਜੀ। ਹਾਂਜੀ, ਲਿਰਿਕਸ ਮਤਲਬ ਮੇਰੇ ਪਾਪਾ ਜੀ ਦੇ ਨੇ ਅਤੇ ਗਾਏ ਮੈਂ ਆ Song ਦੋਨੋਂ, ਅਤੇ ਜੋ ਪੋਸਟ ਕੀਤੇ ਹੋਇਆ ਉਹ ਮੇਰੇ ਆਪਦੇ YouTube channel 'ਤੇ ਹੈ, ਅਤੇ ਜਿਹੜਾ ਮਿਊਜ਼ਿਕ ਆ ਉਹ ਮੇਰੇ ਉਸਤਾਦ ਜੀ ਨੇ ਦਿੱਤਾ ਹੋਇਆ, ਗੁਰਨੇਕ ਸਰ ਜੀ ਨੇ।
ਜੀ। ਜੀ।
ਅਤੇ ਜੋ ਮਤਲਬ ਵੀਡੀਓ ਦੀ ਸਾਰੀ ਡਾਇਰੈਕਸ਼ਨ ਵਗੈਰਾ ਹੈ ਨਾ, ਵੀਡੀਓ ਜਿਹੜੀ ਸ਼ੂਟ ਕੀਤੀ ਹੋਈ ਹੈ, ਇਹ ਡ੍ਰੀਮਲੈਂਡ ਫਿਲਮ ਸਿਟੀ ਬਠਿੰਡਾ 'ਚ ਹੋਈ ਹੈ ਜੀ, ਅਤੇ ਗਿਲਮਾਨ ਪ੍ਰੋਡਕਸ਼ਨ ਵਾਲਿਆਂ ਨੇ ਕੀਤੀ ਹੋਈ ਹੈ ਜੀ।
ਜੀ। ਹੈਰੀ ਜੀ ਕਹਿੰਦੇ ਆ ਕਿ ਜਦੋਂ ਤੱਕ ਕੋਈ ਸਿੰਗਰ ਲਾਈਵ ਨਾ ਗਾਵੇ ਤਾਂ ਦਿਸਦਾ ਨਹੀਂ ਕਿ ਕਿੰਨੀ ਕੁ ਗੂੜ੍ਹੀ ਗਾਇਕੀ ਆ। ਤਾਂ ਕੀ ਆਪਾਂ ਜਿਹੜੀ ਹੁਣ ਤੱਕ ਜਿਹੜੀ ਤੁਹਾਡੀ ਪਰਫਾਰਮੈਂਸ ਰਹੀ ਹੈ, ਕਿੰਨਾ ਕੁ ਜਿਹੜਾ ਹੈਗਾ ਤੁਸੀਂ ਹੁਣ ਤੱਕ ਜਿਹੜਾ ਲਾਈਵ ਗਾਇਆ?
ਹਾਂਜੀ, ਮੈਂ ਲਾਈਵ ਵੀ ਗਾਉਂਦਾ, ਜਿਵੇਂ ਮਤਲਬ ਕਿਤੇ ਵੀ ਮੌਕਾ ਮਿਲਦਾ, ਜਿਵੇਂ ਆਪਣੇ malout 'ਚ ਕੋਈ ਫੰਕਸ਼ਨ ਹੁੰਦਾ ਜਾਂ ਕੋਈ ਫੈਸਟੀਵਲ ਹੁੰਦਾ ਜਾਂ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ ਕਿਸੇ ਦੇ, ਜਿੱਥੇ ਵੀ ਮੈਨੂੰ ਮੌਕਾ ਮਿਲਦਾ ਮੈਂ ਉੱਥੇ ਪਹੁੰਚਦਾ ਅਤੇ ਆਪਦੀ ਹਾਜ਼ਰੀ ਜ਼ਰੂਰ ਲਾਉਂਦਾ ਉੱਥੇ।
ਵਾਹ ਜੀ ਵਾਹ।
ਹਾਂਜੀ।
ਸੋ ਜਿਸ ਤਰ੍ਹਾਂ ਨਾਲ malout ਵਾਸੀ ਅਗਰ ਤੁਹਾਨੂੰ ਮੌਕਾ ਦਿੰਦੇ ਆ ਤਾਂ ਆਪਾਂ ਤਿਆਰ ਆ ਪੂਰੀ ਤਰ੍ਹਾਂ ਨਾਲ ਹਰੇਕ ਜਗ੍ਹਾ ਰੰਗ ਬੰਨ੍ਹਣ ਲਈ।
ਹਾਂਜੀ ਹਾਂਜੀ, ਆਪਾਂ ਤਿਆਰ ਹਾਂ ਰੰਗ ਬੰਨ੍ਹਣ ਨੂੰ।
ਵਾਹ ਜੀ ਵਾਹ। ਸੋ ਹੈਰੀ ਜੀ ਨਾਹਰ, ਇਹਨਾਂ ਦਾ ਆਪਣੇ ਨਾਮ ਦਾ ਚੈਨਲ ਹੈ ਹੈਰੀ ਨਾਹਰ ਮਿਊਜ਼ਿਕ, ਜਿੱਥੇ ਕਿ ਇਹਨਾਂ ਦੇ ਜਿਹੜੇ ਰੀਸੈਂਟਲੀ ਰਿਲੀਜ਼ਡ Song ਨੇ ਉਹ ਆਏ ਨੇ। ਤਾਂ ਤੁਸੀਂ ਇਹਨਾਂ ਦੇ ਸੌਂਗਸ ਨੂੰ ਲਾਈਕ ਕਰਨਾ ਹੈ, ਆਪਣੀ ਬਣਦੀ ਰਾਏ ਇਹਨਾਂ ਦਾ ਹੌਸਲਾ ਵਧਾਉਣ ਦੇ ਲਈ, ਕਿਉਂਕਿ ਇਹ ਉੱਭਰਦੇ ਹੋਏ ਗਾਇਕ malout ਦੇ ਵਿੱਚ ਜਿਨ੍ਹਾਂ ਨੇ ਹੈ ਆਪਣਾ ਜਿਹੜਾ ਹੈਗਾ ਇੱਕ ਸਟਰਗਲਿੰਗ ਜਿਹੜੀ ਕਰ ਰਹੇ ਨੇ ਸਿੰਗਿੰਗ ਦੇ ਵਿੱਚ। ਅੱਛੀ ਸਿੰਗਿੰਗ ਹੈ ਇਹਨਾਂ ਦੀ। ਸ਼ੌਂਕ ਇਹਨਾਂ ਨੂੰ ਇੰਨਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੰਸਟਰੂਮੈਂਟਸ ਨੇ ਉਹ ਇਹ ਖੁਦ ਹੀ ਇਹਨਾਂ ਨੇ ਪਲੇਅ ਕਰਨੇ ਜਿਹੜੇ ਸਿੱਖ ਲਏ ਆ, ਤਾਂ ਪਰਫੋਰਮ ਕਰ ਚੁੱਕੇ ਆ ਹੁਣ ਤੱਕ, ਅੱਛੇ ਸੌਂਗਸ ਦਿੱਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੀ ਅੱਛੀ ਜਿਹੜੀ ਹੈ ਉਹ ਥਿੰਕਿੰਗ ਹੈ ਕਿ ਉਹ ਮਿਊਜ਼ਿਕ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਸੋ ਤੁਸੀਂ ਵੀ ਇਹਨਾਂ ਨੂੰ ਸਪੋਰਟ ਕਰਨੀ ਹੈ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਧੰਨਵਾਦ।